ਵਰਿੰਦਰ ਗੋਇਲ ਜੀ ਅੱਜ ਇੱਕ ਅਹਿਮ ਮੀਟਿੰਗ ਪੰਜਾਬ ਕੈਬਨਟ ਦੀ ਅਹਿਮ ਮੀਟਿੰਗ ਹੈ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਜਿਹੜੇ ਲਗੇ ਉਹ ਪੰਜਾਬ ਦੀਆਂ ਵੱਖ-ਵੱਖ ਪਾਲਿਸੀਆਂ ਨੂੰ ਲੈ ਕੇ ਹੋਏ ਪੰਜਾਬ ਦੇ ਵੱਖ-ਵੱਖ ਖੇਤਰਾਂ ਨੂੰ ਲੈ ਕੇ ਹੋਏ ਜਿਨ੍ਹਾਂ ਵਿੱਚ ਕਿਉਂਕਿ ਬਹੁਤ ਹੀ ਵੱਡੀ ਡਿਮਾਂਡ ਸੀਗੀ ਮੰਡੀ ਗੋਵਿੰਦਗੜ੍ਹ ਖੰਨਾ ਖੇਤਰ ਦੀਆਂ ਰੋਲਿੰਗ ਮੇਲਾ ਦੇ ਵਿੱਚ ਕੋਲਾ ਜਿਹੜਾ ਬਰਤਨ ਤੇ ਐਨਜੀਟੀ ਨੇ ਬੰਦੀ ਲਾਈ ਹੋਈ ਸੀ ਕਿ ਕੋਲਾ ਤੁਸੀਂ ਯੂਜ਼ ਨਹੀਂ ਕਰ ਸਕਦੇ ਇਸ ਕਰਕੇ ਕਾਫੀ ਸਾਰੇ ਜਿਹੜੇ ਮਿਲ ਸੀ ਰੋਲਿੰਗ ਮਿਲਾਂ ਸੀਗੀਆਂ ਉਹਨਾਂ ਨੂੰ ਤਕਨੀਕੀ ਉਹਨਾਂ ਨੂੰ ਬਹੁਤ ਸਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਕਿਉਂਕਿ ਉੱਥੇ ਸਿਰਫ ਔਰ ਸਿਰਫ ਐਲਪੀਜੀ ਗੈਸ ਜਿਹੜੀ ਆ ਜਿਹੜੀ ਪੀਐਨਜੀ ਐਲਪੀਜੀ ਗੈਸ ਜਿਹੜੀ ਉਹ ਹੀ ਵਰਤੋਂ ਕਰਨ ਦੀ ਆਗਿਆ ਐਜਿਟੈਂਸ ਦਿੱਤੀ ਸੀਗੀ ਨੈਸ਼ਨਲ ਗ੍ਰੀਨ ਇੰਟਰਵਿਨਰ ਨੇ ਸੋ ਉਹਦੇ ਅੰਦਰ ਅਸੀਂ ਆਪਣਾ ਪੱਖ ਨੂੰ ਕੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਅੱਗੇ ਕੇਸ ਨੰਬਰ ਜਿਹੜਾ ਕੇਸ ਚੱਲ ਰਿਹਾ ਹੈਗਾ ਰਾਸ਼ਟਰੀ ਗ੍ਰੀਨ ਟ੍ਰਿਬਿਊਨਲ ਦੇ ਸਾਹਮਣੇ ਉੱਥੇ ਆਪਣਾ ਪੱਖ ਪੇਸ਼ ਕਰਨ ਦੇ ਲਈ ਕਿ ਪੰਜਾਬ ਨੂੰ ਅਸੀਂ ਹਜੇ ਰੋਲਿੰਗ ਮਿਲਾਂ ਨੂੰ ਅਸੀਂ ਹੋਰ ਲੰਬਾ ਸਮਾਂ ਕੋਲੇ ਤੇ ਚਲਾ ਸਕਦੇ ਹਾਂ ਜਾਂ ਅਲਟਰਨੇਟਿਵ એનર્ਜੀ ਤੇ ਚਲਾ ਸਕਦੇ ਹਾਂ ਤਾਂ ਉਹਦੇ ਲਈ ਅਸੀਂ ਇੱਕ ਸਬ ਕਮੇਟੀ ਦਾ ਗਠਨ ਕੀਤਾਗਾ ਜ ਜਿਹਦੇ ਵਿੱਚ ਚੇਅਰਪਰਸਨ ਮਾਨਯੋਗ ਮੰਤਰੀ ਉਦਯੋਗ ਅਤੇ ਬਣਜ ਪੰਜਾਬ ਮਾਨਯੋਗ ਮੰਤਰੀ ਖੁਰਾਕ ਫਰਾਕਤ ਸਿਵਲ ਸਪਲਾਈ ਮਾਨਜੋਗਤਰੀ ਲੋਕਲ ਬਾਡੀਜ਼ ਇਹ ਤਿੰਨੇ ਜਿਹੜੇ ਮੰਤਰੀ ਇਸ ਸਬ ਕਮੇਟੀ ਦੇ ਮੈਂਬਰ ਰਹਿਣਗੇ ਔਰ ਤਾਂ ਕਿ ਇਹ ਜਿਹੜੀ ਸਮੱਸਿਆ ਜਿਹੜੀ ਕਿ ਮੈਂ ਸਮਝਦਾ ਇੰਡਸਟਰੀ ਨੂੰ ਇਹਨੇ ਕਾਫੀ ਸੱਟਬੈਕ ਮਾਰੀ ਸੀ ਖਾਸ ਕਰਕੇ ਖੰਨੇ ਮੰਡੀ ਗਵਿੰਦਗੜ ਦੀ ਰੋਲਿੰਗ ਮਿਲਾਂ ਦੀ ਇੰਡਸਟਰੀ ਨੂੰ ਉਹਨੂੰ ਜਿਹੜੀ ਹੈ ਇੱਕ ਵੱਡੀ ਰਾਹਤ ਇਹਦੇ ਨਾਲ ਆਉਣ ਵਾਲੇ ਸਮੇਂ ਚ ਮਿਲੂਗੀ ਇਸ ਤੋਂ ਬਿਨਾ ਇੱਕ ਹੋਰ ਇੰਪੋਰਟੈਂਟ ਫੈਸਲਾ ਕਰਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਪੰਜਾਬ ਦੀਆਂ ਜੇਲਾਂ ਦੇ ਅੰਦਰ ਅਸੀਂ ਸਨੀਫਰ ਡੌਗ ਜਿਹੜੇ ਲਗੇ ਸਨੀਫਰ ਡੌਗ ਉਹਨਾਂ ਨੂੰ ਖਰੀਦਣ ਲਈ ਅੱਜ ਪ੍ਰਵਾਨਗੀ ਜਿਹੜੀ ਦਿੱਤੀ ਆ ਤਾਂ ਕਿ ਜਿਹੜੀ ਜੇਲਾਂ ਦੇ ਅੰਦਰ ਕਈ ਵਾਰ ਡਰਗ ਦੀ ਸਪਲਾਈ ਹੁੰਦੀ ਸੀ ਜਿਹੜੀ ਪਤਾ ਨਹੀਂ ਲੱਗਦੀ ਸੀ ਮੁਲਾਜ਼ਮ ਦਾ ਕੋਈ ਹੋਰ ਵਿਅਕਤੀ ਉੱਥੇ ਸਪਲਾਈ ਕਰ ਦਿੰਦੇ ਸੀ ਜਾ ਜੇਲਾਂ ਜਾਂਦੇ ਉੱਥੇ ਸਨੀਫਰ ਡੌਗ ਜਿਹੜੇ ਲਗੇ ਅਸੀਂ ਖਰੀਦਣ ਦੀ ਪ੍ਰਵਾਨਗੀ ਦਿੱਤੀ ਆ ਮਨਜ਼ੂਰੀ ਹੋਈ ਆ ਕਿ ਹੁਣ ਪੰਜਾਬ ਦੀ ਜਿਹੜੀਆਂ ਸਿਕਿਉਰਿਟੀ ਦੀਆਂ ਸਿਕਿਉਰਿਟੀ ਜੇਲਾਂ ਨੇ ਜਿੱਥੇ ਬੰਦੇ ਬੰਦ ਨੇਗੇ ਉਹਨਾਂ ਦੇ ਅੰਦਰ ਸਨੀਫਰ ਡੌਗ ਨੇ ਉਹਨਾਂ ਦੀ ਤੇ ਨਾਜ਼ੀ ਹੋਊਗੀ ਉਹਨਾਂ ਨੂੰ ਉਹਨਾਂ ਦੀ ਜਿਹੜੀ ਖਰੀਦ ਆ ਸਨੀਫਰ ਡੌਗ ਦੀ ਖਰੀਦ ਕਰਨੀ ਆ ਉਹਦੇ ਅੰਦਰ ਅਸੀਂ ਪ੍ਰਕਿਊਰਮੈਂਟ ਰੂਲ ਦੇ ਅੰਦਰ ਜਿਹੜੀ ਛੋਟ ਆ ਅੱਜ ਦਿੱਤੀ ਆ ਤਾਂ ਕਿ ਉਹ ਜਿਹੜੀਆਂ ਡਿਫਰੈਂਟ ਏਜੰਸੀਆਂ ਕੰਮ ਕਰਦੀਆਂ ਉਸ ਕੋਲ ਜਿਹੜੀ ਆ ਪਰਚੇਜ਼ ਕੀਤੀ ਜਾ ਸਕੇ ਨ ਸਨੀਫਰ ਡੌਗ ਦੀ ਜਿਹੜੇ ਸਪੈਸ਼ਲੀ ਟ੍ਰੇਨਡ ਹੋਣਗੇ ਜਿਨ੍ਹਾਂ ਨਾਲ ਮੇ ਸਬੰਧ ਦਾ ਪੰਜਾਬ ਵਿੱਚ ਇੱਕ ਬਹੁਤ ਵੱਡਾ ਜਿਹੜੀ ਆ ਰਾਹ 6 6 ਇਸ ਤੋਂ ਬਿਨਾ ਸਰਦਾਰ ਪ੍ਰਗਵੰਸ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਤੁਹਾਨੂੰ ਪਤਾ ਪਹਿਲਾਂ ਹੀ ਕੀਤਾ ਸੀਗਾ ਉਹਨੂੰ ਅੱਜ ਕਾਰਜਵਾਹਕ ਪ੍ਰਬੰਧਕੀ ਜਿਹੜੀ ਦਿੱਤੀ ਗਈ ਆ ਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਹੜ੍ਹ ਆਏ ਸੀਗੇ ਜਿਹੜੇ ਜਿਹੜੇ ਪੰਜਾਬ 'ਚ ਹੜ੍ਹ ਆਏ ਸੀਗੇ ਉਹਨਾਂ ਨੂੰ ਮੁਆਵਜ਼ੇ ਦੀ ਜਿਹੜੀ ਰਾਸ਼ੀ ਸੀਗੀ ਜਿਹੜੀ 20000 ਕੀਤੀ ਸੀ ਅਸੀਂ ਸੈਂਟਰ ਸਰਕਾਰ ਤੋਂ ਸਾਨੂੰ ਸਿਰਫ 6800 ਰੁਪਏ ਮਿਲਦਾ ਸੀ ਪ੍ਰਤੀ ਏਕੜ ਪਰੰਤੂ ਉਹ 75-25 ਦੇ ਦੇਸ਼ੋ ਦੇ ਨਾਲ ਉਹਦੇ ਅੰਦਰ ਅਸੀਂ 20000 ਰੁਪਏ ਔਰ ਜਿਹੜੇ ਖਾਸ ਕਰਕੇ ਜਿਹੜੇ ਪਾਰਸ਼ਲੀ ਡੈਮੇਜ ਹਾਊਸਸ ਨੇ ਚਾਹੇ ਕੱਚਾ ਹੋਵੇ ਦਾ ਪੱਕਾ ਕੱਚਾ ਦਾ ਪੱਕਾ ਕਰਦੀ ਦਾ ਟੁੱਟ ਗਿਆ ਜਿਸ ਵੀ ਵਿਅਕਤੀ ਦਾ ਉਹ ਨੂੰ ਅਸੀਂ ਪ੍ਰਤੀ ਮਕਾਨ 40000 ਰੁਪਇਆ ਦੇਣ ਦਾ ਫੈਸਲਾ ਕੀਤਾਗਾ ਜਿਦੇ ਵਿੱਚੋਂ 33000 ਰੁਪਇਆ ਜਿਹੜਾ ਉਹ ਪੰਜਾਬ ਸਰਕਾਰ ਦੇਊਗੀ ਕੱਚੇ ਘਰ ਚ 36000 ਰੁਪਇਆ ਜਿਹੜਾ ਪੰਜਾਬ ਸਰਕਾਰ ਦੇਊਗੀ ਇਹ ਮੈਂ ਸਮਝਦਾ ਪੰਜਾਬ ਦੇ ਉਹਨਾਂ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਦੇ ਘਰ ਤਬਾਹ ਹੋ ਗਏ ਸੀ ਡਿੱਗੇ ਸੀ ਤੇ ਟੁੱਟ ਗਏ ਸੀਗੇ ਉਹਨਾਂ ਨੂੰ ਇੱਕ ਵੱਡੀ ਰਾਹਤ ਆ ਤੋ 40000 ਰੁਪਇਆ ਪ੍ਰਤੀ ਅਸੀਂ ਦੇਣ ਦਾ ਇਹ ਵੀ ਮਜ਼ਦੂਰਾਂ ਨੂੰ ਫੈਸਲਾ ਕੀਤਾ ਜਿਨ੍ਹਾਂ ਦੇ ਘਰ ਕਿਸੇ ਨਾ ਕਿਸੇ ਕਰਕੇ ਤਬਾਹ ਹੋ ਗਏ ਸੀ ਇਹ ਵੀ ਅੱਜ ਤੱਕ ਕਹਾਂ ਫੈਸਲਾ ਸਰਦਾਰ ਭਗਵੰਤ ਸਿੰਘ ਮਾਝੀ ਦੀ ਸਰਕਾਰ ਚ ਹੋਇਆ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੀ ਈ ਆਪਸ਼ਨ ਸੀ ਈ ਆਪਸ਼ਨ ਪਾਲਿਸੀ ਦੇ ਵਿੱਚ ਹਾਊਸਿੰਗ ਡਿਪਾਰਟਮੈਂਟ ਮਕਾਨ ਉਸਾਰੀ ਅਤੇ ਹਾਊਸਿੰਗ ਵਿਭਾਗ ਦੀ ਜਿਹੜੀ ਪਾਲਿਸੀ ਆ ਉਹਦੇ ਅੰਦਰ ਇੱਕ ਬਹੁਤ ਫੈਸਲਾ ਹੋਇਆ ਵੱਡਾ ਕਿ ਆਪਸ਼ਨ ਜਦੋਂ ਕਰਦੇ ਸੀ ਬਹੁਤ ਸਾਰੇ ਪਲਾਟ ਜਿਹੜੇ ਸੀ ਕਿਉਂਕਿ ਰੇਟ ਬਹੁਤ ਜ਼ਿਆਦਾ ਹਾਈ ਹੋਗੇ ਸੀ ਸਮੇਂ-ਸਮੇਂ ਤੇ ਨਾਲ ਰੇਟ ਬਹੁਤ ਜ਼ਿਆਦਾ ਹਾਈ ਹੋਗੇ ਸੀ ਕਿ ਉਹਨਾਂ ਨੂੰ ਉਸ ਜ਼ਮੀਨ ਦੀ ਕੀਮਤ ਨੂੰ ਰੀ ਅਸੈਸ ਕਰਨ ਦੇ ਲਈ ਰੀ ਅਵੈਲਿਊਏਟ ਕਰਨ ਦੇ ਲਈ ਅਸੀਂ ਇੱਕ ਮੈਕਨਿਜ਼ਮ ਆਜ ਕਰੀਏਟ ਕੀਤਾਗਾ ਕਿ ਤਿੰਨ ਜਿਹੜੀਆਂ ਵੱਡੀਆਂ ਏਜੰਸੀਆਂ ਹੋਣਗੀਆਂ ਤਿੰਨ ਅਸੀਂ ਅਥਾਰਟिटीज ਨੂੰ ਸ਼ਾਮਲ ਕਰਾਂਗੇ ਇੰਡੀਪੈਂਡੈਂਟ ਵੈਲਿਊਅਰਸ ਨੂੰ ਜਿਨ੍ਹਾਂ ਵਿੱਚ ਐਮ ਪੈਨਲ ਕਰਾਂਗੇ ਜਿਨ੍ਹਾਂ ਵਿੱਚ ਮੈਂ ਸਮਝਦਾ ਨੈਸ਼ਨਲਾਈਜ਼ ਬੈਂਕ ਇਨਕਮ ਟੈਕਸ ਦੇ ਡਿਪਾਰਟਮੈਂਟ ਤਿੰਨ ਇੰਡੀਪੈਂਡੈਂਟ ਏਜੰਸੀਆਂ ਹੋਣਗੀਆਂ ਜਿਹੜੀਆਂ ਏਵੈਲਿਊਏਟ ਕਰਨਗੀਆਂ ਕਿਹਦੀ ਜ਼ਰਬ ਪ੍ਰਾਈਸ ਕੀ ਹੋਣੀ ਚਾਹੀਦੀ ਆ ਤਾਂ ਕਿ ਉਹਦੀ ਆਕਸ਼ਨ ਜਿਹੜੀ ਆ ਉਸ ਪਲਾਟ ਦੀ ਸਮੇਂ ਸਿਰ ਹੋ ਸਕੇ ਨਹੀਂ ਬਹੁਤ ਸਆਂ ਜਿਹੜੀਆਂ ਹਾਊਸਿੰਗ ਡਿਪਾਰਟਮੈਂਟ ਦੇ ਅੰਦਰ ਆਕਸ਼ਨ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪੰਜਾ ਸੀਗੀਆਂ ਜੇ ਤਾਂ ਫਸਟ ਆਕਸ਼ਨ ਜਿਹਦੇ ਜ਼ਰਬ ਹੋ ਪ੍ਰਾਈਸ ਫਿਕਸ ਕਰ ਦੇਣਗੇ ਔਰ ਉਸ ਬਾਅਦ ਦੇਕਰ ਉਹਦੀ 50% ਤੋਂ ਵੱਧ ਸੇਲ ਹੋ ਜੇ ਤਾਂ ਠੀਕ ਆ ਜੇ 50% ਤੋਂ ਵੱਧ ਸੇਲ ਨਹੀਂ ਹੁੰਦੀ ਤਾਂ ਦੁਬਾਰਾ ਉਹਦਾ ਰੇਟ ਜਿਹੜਾ ਅ ਵੈਲਿਊਏਟ ਕੀਤਾ ਜਾਊਗਾ ਯਾਨੀ ਉਹਦੇ ਅੰਦਰ 10% ਛੋੜ ਦਿੱਤੀ ਜਾਊਗੀ ਜਦੋਂ ਤੀਜੀ ਵਾਰ ਜੇ ਕਰ ਨਹੀਂ ਹੁੰਦਾ ਤਾਂ ਉਹਦੇ ਅੰਦਰ 5% ਛੋੜ ਦਿੱਤੀ ਜਾਊਗੀ ਇਹ ਇੱਕ ਵੱਡਾ ਫੈਸਲਾ ਹੋਇਆ ਹੈਗਾ ਜਿੱਦਨਾਂ ਮੈਂ ਸੰਗਿੰਦਾ ਪੰਜਾਬ ਦੇ ਜਿੰਨਾਂ ਲੋਕਾਂ ਨੇ ਘਰ ਬਣਾਉਣੇ ਨੇਗੇ ਜਾਂ ਜਿਹੜੀਆਂ ਸਰਕਾਰੀ ਸਾਈਟਸ ਨੇਗੇ ਉੱਥੇ ਆਪਣੇ ਮਕਾਨ ਬਣਾਉਣੇ ਨੇਗੇ ਉਹਨਾਂ ਦੇ ਲਈ ਇੱਕ ਵੱਡੀ ਰਾਹਤ ਆ ਗਈ ਸੋ ਇਹ ਨਹੀਂ ਤਾਂ ਇਹ ਰਿਜ਼ਰਵ ਪ੍ਰਾਈਸ ਜਿਹੜੀਆਂ ਬਹੁਤ ਜ਼ਿਆਦਾ ਆਈ ਹੋਗੇ ਸੀਗੇ ਔਰ ਸਾਰੀਆਂ ਆਪਸ਼ਨਾਂ ਸਿਰੇ ਨਹੀਂ ਚੜ ਪਉਂਦੀਆਂ ਸੀਗੀਆਂ ਸਰ ਪਹਿਲੀ ਵਾਰ ਪਹਿਲੀ ਵਾਰ ਵੈਲਿਊਏਟ ਕਰ ਲੈਣਾ ਸੀ ਮੈਂ ਬਾਤ ਪੁੱਛ ਲੈਪੇ ਇਸ ਤੋਂ ਬਿਨਾ ਇੱਕ ਹੋਰ ਇਹ ਫੈਸਲਾ ਲਿਆ ਗਿਆ ਕਿ ਜਿਹੜੀਆਂ ਪੰਜਾਬ ਦੇ ਮੈਗਾ ਹਾਊਸਿੰਗ ਪ੍ਰੋਜੈਕਟਾਂ ਚ ਵੱਡੇ ਵੱਡੇ ਮੈਗਾ ਹਾਊਸ ਪ੍ਰੋਜੈਕਟ ਜਿਹੜੇ ਬਣਦੇ ਸੀਗੇ ਉਹਨਾਂ ਚ ਜੇਕਰ ਕਿਸੇ ਨੇ ਐਕਸਟੈਂਸ਼ਨ ਲੈਣੀ ਹੁੰਦੀ ਸੀਗੀ ਕੋਈ 2 ਏਕੜ ਦੀ ਕੋਈ 5 ਏਕੜ ਦੀ ਐਕਸਟੈਂਸ਼ਨ ਲੈ ਲੈਂਦਾ ਸੀਗਾ ਪਰ ਹਰ ਸਾਲ ਐਕਸਟੈਂਸ਼ਨ ਲੈਂਦੇ ਰਹਿੰਦੇ ਸੀਗੇ ਹੁਣ ਅਸੀਂ ਸਿਰਫ ਔਰ ਸਿਰਫ ਮੈਗਾ ਪ੍ਰੋਜੈਕਟਾਂ ਚ ਵਨ ਟਾਈਮ ਐਕਸਟੈਂਸ਼ਨ ਜਿਹੜੀ ਆ ਉਹ ਹੋਊ ਇਕ ਕੋ ਸਮੇਂ ਐਕਸਟੈਂਸ਼ਨ ਹੋਊਗੀ 5 ਸਾਲ ਦੇ ਲਈ ਹੋਊਗੀ ਔਰ ਜਿਹਦੇ ਲਈ ਅਸੀਂ ਪ੍ਰਤੀ ਏਕੜ ਐਕਸਟੈਂਸ਼ਨ ਜਿਹੜੀ ਫੀਸ ਆ ਉਹ 25000 ਰੱਖੀ ਆ ਔਰ 25 ਏਕੜ ਦੀ ਹੀ ਜਿਹੜੀ ਆ ਉਹ ਐਕਸਟੈਂਸ਼ਨ ਹੋਊਗੀ ਇਹ ਵੀ ਕਿ ਪਹਿਲਾਂ ਤੁਸੀਂ ਪ੍ਰੋਜੈਕਟ ਪਾਸ ਕਰਾ ਲਿਆ ਪਰ ਛੋਟੀਆਂ ਛੋਟੀਆਂ ਐਕਸਟੈਂਸ਼ਨਾਂ ਕਰਕੇ ਔਰ ਲੋਕਾਂ ਨੂੰ ਜਿਹੜਾ ਫਿਰ ਉਹਤੇ ਸਹੂਲਤਾਂ ਨਹੀਂ ਮਿਲਦੀਆਂ ਸੀ ਔਰ ਲੋਕ ਖੱਜਲ ਖਵਾਰ ਹੁੰਦੇ ਸੀ ਹੁਣ ਸਿਰਫ ਔਰ ਸਿਰਫ ਵਨ ਟਾਈਮ ਐਕਸਟੈਂਸ਼ਨ ਹੋਊਗੀ ਮੈਗਾ ਪ੍ਰੋਜੈਕਟ ਦੇ ਅੰਦਰ ਔਰ 25 ਏਕੜ ਦੀ ਐਕਸਟੈਂਸ਼ਨ ਹੋਊਗੀ ਔਰ ਪ੍ਰਤੀ ਏਕੜ ਉਹਦੇ ਕੋਲੋਂ 25000 ਰੁਪਏ ਫੀਸ ਜਿਹੜੀ ਆ ਉਹ ਸਰਕਾਰ ਲਾਉਗੀ ਸੋ ਇਹਦੇ ਨਾਲ ਮੈਂ ਸਮਝਦਾ ਲੋਕਾਂ ਦੀ ਜਿਹੜੀ ਵੱਡੀ ਪੱਧਰ ਤੇ ਖਚਲਖਵਰੀ ਹੁੰਦੀ ਸੀਗੀ ਕਿ ਬਾਅਦ ਦੇ ਵਿੱਚ 3 ਏਕੜ ਲੈ ਲਿਆ ਕਿਸੇ ਨੇ 4 ਏਕੜ ਲਾ ਲਿਆ ਉਹ ਇੱਕ ਬਨ ਬੰਦ ਉਹਦੋਂ ਏਕੜ ਲਈ ਜਾਂਦੇ ਸੀਗੇ ਔਰ ਕਿਤਨਾ ਕਿਤੇ ਲੋਕਾਂ ਨਾਲ ਵੱਡਾ ਜਿਹੜਾ ਉਹ ਧੋਖਾ ਹੋ ਜਾਂਦਾ ਸੀਗਾ ਇਸ ਤੋਂ ਬਿਨਾ ਅਹਿਮ ਇੱਕ ਬਹੁਤ ਵੱਡਾ ਇਹ ਅਹਿਮ ਫੈਸਲਾ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਕਾਫੀ ਲੰਬੇ ਸਮੇਂ ਤੋਂ ਗਰੁੱਪ ਹਾਊਸਿੰਗ ਸਕੀਮ ਦੀ ਡਿਮਾਂਡ ਸੀਗੀ ਕਿ ਬਹੁ ਮੰਜਲਾ ਫਲੈਟਾਂ ਦੀ ਉਸਾਰੀ ਦੇ ਲਈ ਬਹੁ ਮੰਜਲਾ ਫਲੈਟਾਂ ਦੀ ਉਸਾਰੀ ਦੀ ਜਿਹੜੀ ਆ ਸਹਿਕਾਰੀ ਸੁਸਾਇਟੀਆਂ ਨੂੰ ਸਾਈਟ ਅਲਾਟ ਕਰਨ ਦੀ ਨੀਤੀ ਜਿਹੜੀ ਆ ਉਹਨੂੰ ਅੱਜ ਪ੍ਰਵਾਨਗੀ ਦਿੱਤੀ ਗਈ ਆ ਬਹੁ ਮੰਜਲਾ ਫਲੈਟਾਂ ਦੇ ਅੰਦਰ ਸਹਿਕਾਰੀ ਜਿਹੜੀ ਹਾਊਸਿੰਗ ਹਾਊਸ ਬਿਲਡਿੰਗ ਸੁਸਾਇਟੀਆਂ ਨੇਗੀਆਂ ਉਹਨਾਂ ਨੂੰ ਅਸੀਂ ਜ਼ਮੀਨ ਅਲਾਟ ਕਰਨ ਦਾ ਫੈਸਲਾ ਕੀਤਾ ਗਿਆ ਪਰ ਲੇਕਿਨ ਇਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਹ ਹੋਇਆਗਾ ਕਿ ਜਿੱਨੀ ਉਹਨਾਂ ਨੂੰ ਰਿਜ਼ਰਵ ਕੀਮਤ ਦੇ ਉੱਤੇ ਰਿਜ਼ਰਵ ਕੀਮਤ ਦੇ ਉੱਤੇ ਜਿਹੜੀ ਜ਼ਮੀਨ ਅਲਾਟ ਕੀਤੀ ਜਾਊਗੀ ਉਹਦੀ ਟੋਟਲ ਪੇਮੈਂਟ ਜਿਹੜੀ ਆ ਟੋਟਲ ਪੇਮੈਂਟ ਆ ਉਹ 3 ਮਹੀਨਿਆਂ ਦੇ ਅੰਦਰ ਜਮ੍ਹਾਂ ਕਰਾਉਣੀ ਪੂ ਸੋਸਾਇਟੀ ਨੂੰ ਫੇਰ ਜਾ ਕੇ ਉਹਨੂੰ ਪੋਜੈਸ਼ਨ ਜਿਹੜਾ ਦਿੱਤਾ ਜਾਊਗਾ ਇਹਦੇ ਨਾਲ ਕੀ ਹੋਊਗਾ ਇਹਦੇ ਨਾਲ ਵੱਡੀ ਪੱਧਰ ਤੇ ਜਿਹੜੀ ਜਦੋਂ ਲੋਕ ਹਾਊਸਿੰਗ ਸੋਸਾਇਟੀ ਦੇ ਅੰਦਰ ਮੈਂਬਰ ਬਣ ਜਾਂਦੇ ਸੀਗੇ ਆਪਣੇ ਪੈਸੇ ਦਿੰਦੇ ਰਹਿੰਦੇ ਸੀ ਦਿੰਦੇ ਰਹਿੰਦੇ ਸੀਗੇ ਸਾਰੀਆਂ ਕਿਸ਼ਤਾਂ ਵੀ ਚੁਕਾਉਂਦੇ ਸੀ ਪਰ ਪੋਜੈਸ਼ਨ ਨਹੀਂ ਮਿਲਦਾ ਸੀਗਾ ਪੋਜੈਸ਼ਨ ਨਹੀਂ ਮਿਲਦਾ ਸੀ ਕਿਉਂਕਿ ਉਹ ਕਈ ਪ੍ਰਕਾਰ ਦੇ ਕਿਲੇ ਦੇ ਸਰਕਾਰ ਤੋਂ ਨਹੀਂ ਲੈਂਦੇ ਸੀ ਹੁਣ ਅਸੀਂ ਉਹ ਸੋਸਾਇਟੀ ਨੂੰ ਪਜੈਸ਼ਨ ਉਦੋਂ ਦੇਵਾਂਗੇ ਜਦੋਂ ਵਿਦਨ 3 ਮੰਥ ਉਹ ਆਪਣੇ ਸਾਰੇ ਪੈਸੇ ਜਿਹੜੇ ਨੇਗੇ ਸਰਕਾਰ ਦੇ ਜਿਹੜੇ ਰਜ਼ਰਵ ਕੀਮਤ ਦੇ ਪੈਸੇ ਨੇ ਸਰਕਾਰ ਕੋਲੇ ਜਮ੍ਹਾਂ ਕਰਾਜੂ ਤਾਂ ਤੁਰੰਤ ਉਹਨੂੰ ਜਿਹੜਾ ਪਜੈਸ਼ਨ ਮਿਲ ਜੂ ਤਾਂ ਲੋਕਾਂ ਦੀ ਜਿਹੜੀ ਐਕਸਪਲੋਇਟੇਸ਼ਨ ਸੀਗੀ ਬਾਏ ਦੀ ਡਿਫਰੈਂਟ ਸੁਸਾਇਟੀ ਕਿਉਂਕਿ ਕਾਫੀ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲੇ ਮਿਲਦੀਆਂ ਸੀਗੀਆਂ ਕਿ ਫਾਨੇ ਬੰਦੇ ਨੇ ਸੁਸਾਇਟੀ ਬਣਾ ਲਈ ਜਾਂ ਸਹਿਕਾਰੀ ਸੁਸਾਇਟੀ ਹੋਣ ਚਾਗੀ ਉਹਨੇ ਕਿਸ਼ਤਾਂ ਲੈ ਲਈਆਂ ਹੁਣ ਪਜੈਸ਼ਨ ਨਹੀਂ ਮਿਲ ਰਿਹਾ ਪਜੈਸ਼ਨ 10 ਸਾਲ 5 ਸਾਲ 3 ਸਾਲ 2 ਸਾਲ ਲੇਟ ਹੋ ਰਿਹਾ ਸੀਗਾ ਇਹ ਸਿਰਫ ਔਰ ਸਿਰਫ ਬਹੁ ਮੱਜਲਾ ਜਿਹੜੀਆਂ ਫਲੈਟਸ ਨੇ ਉਹਨਾਂ ਦੇ ਲਈ ਅਸੀਂ ਪਾਸ ਕੀਤੀ ਆ ਸੋ ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਅੰਦਰ ਜਿਹੜੇ ਲੋਕ ਆਪਣਾ ਫਲੈਟ ਚ ਰਹਿਣਾ ਚਾਹੁੰਦੇ ਨੇਗੇ ਔਰ ਸੋਸਾਇਟੀ ਬਣਾਉਣਾ ਚਾਹੁੰਦੇ ਨੇ ਉਹਨਾਂ ਦੇ ਲਈ ਵੱਡੀ ਪੱਧਰ ਤੇ ਰਾਹਤ ਹੋਊਗੀ ਇਸ ਤੋਂ ਬਿਨਾ ਕਿਉਂਕਿ ਉਹਨੇ ਰੀਸੈਂਟਲੀ ਦਰਿਆਵਾਂ ਦੇ ਵਿੱਚ ਹੜਾ ਕਾਰਨ ਵੱਡੀ ਪੱਧਰ ਤੇ ਜਿਹੜਾ ਰੇਤ ਜਮਾ ਹੋ ਗਿਆ ਔਰ ਦਰਿਆ ਜਿਹੜੇ ਰੇਟ ਸੌਰੀ ਰੇਤ ਨਾਲ ਭਰ ਗਏ ਸੈਂਡ ਨਾਲ ਭਰ ਗਏ ਉਹਨਾਂ ਦੇ ਡੀਸੈਲਟਿੰਗ ਕਰਵਾਉਣ ਦੇ ਲਈ ਅਸੀਂ ਜਿਹੜੀ ਆ ਟੈਂਡਰ ਦੀ ਪ੍ਰਕਿਰਿਆ ਨੂੰ ਅੱਜ ਸਰਲ ਕੀਤਾਗਾ ਕਿ ਸਟੈਂਡਰਡ ਜਲਦੀ ਤੋਂ ਜਲਦੀ ਇਹ ਲੱਗ ਜਾਊਗਾ ਹੁਣ ਬਹੁਤ ਜਲਦੀ ਜਿਹੜਾਗਾ ਸਾਰੇ ਦਰਿਆਵਾਂ ਦੀ ਸਫਾਈ ਦਾ ਕੰਮ ਬਹੁਤ ਜਲਦੀ ਮੁਕੰਮਲ ਹੋ ਜਾਊਗਾ ਸੋ ਐਸੀ ਆਪਸ਼ਨਾਂ ਹੀ ਕਰਾਂਗੇ ਕਿ ਇਹਦੇ ਵਿੱਚ ਅਸੀਂ 21 ਦਿਨ ਦਾ ਜਿਹੜਾ ਟੈਂਡਰ ਆ ਟੈਂਡਰ ਸੀ ਉਹਨੂੰ ਘਟਾ ਕੇ 14 ਦਿਨ ਦਾ ਕੀਤਾ ਗਿਆ ਤਾਂ ਕਿ ਜਲਦੀ ਕੰਮ ਸ਼ੁਰੂ ਹੋ ਜਾਊ ਕਿਉਂਕਿ ਆਲਰੇਡੀ ਸੀਜ਼ਨ ਜਿਹੜਾ ਨੈਕਸਟ ਮੈਂ ਸਮਝਦਾ ਮੌਨਸੂਨ ਸੈਸ਼ਨ ਆ ਆਊਗਾ ਮੌਨਸੂਨ ਉਦੇ ਤੋਂ ਪਹਿਲਾਂ ਪਹਿਲਾਂ ਅਸੀਂ 2 ਮਹੀਨੇ ਪਹਿਲਾਂ ਚੰਗੀ ਤਰ੍ਹਾਂ ਜਿਹੜੀ ਤਿਆਰੀ ਕਰਨਾ ਚਾਹੁੰਦੇ ਹਾਂ ਕਿਉਂਕਿ ਸਿਲਟਿੰਗ ਜਿਹੜੀ ਆ ਇਹਦੇ ਅੰਦਰ ਸੈਂਡ ਜਿਹੜੀ ਆ ਰੇਤ ਜਿਹੜੀ ਆ ਉਹ ਵੱਡੀ ਪੱਧਰ ਤੇ ਦਰਿਆਵਾਂ ਵਿੱਚ ਭਰ ਚੁੱਕੀ ਆ ਸੋ ਉਹਦੇ ਲਈ ਅਸੀਂ ਇਹ ਜਿਹੜੀ ਆ ਅੱਜ ਥੋੜ੍ਹ ਦਿੱਤੀ ਆ ਸ੍ਰੀ ਐਮ ਫੈਸਿਲਿਟੀ ਇਸ ਤੋਂ ਬਿਨਾ ਮੇਰੇ ਕੈਬਨਟ ਕਲੀਗ ਅ ਵਿਰੇਂਦਰ ਕੋਇਲ ਜੀ ਵੀ ਕੁਝ ਫੈਸਲੇ ਬਾਰੇ ਤੁਹਾਡੇ ਨਾਲ ਆਪਣੀ ਇਨਫੋਰਮੇਸ਼ਨ ਸਾਂਝੀ ਕਰਨਗੇ ਵਿਰੇਂਦਰ ਕੋਇਲ ਜੀ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਮਾਨਯੋਗ ਹਰਪਾਲ ਸਿੰਘ ਜੀ ਟੀਮਾ ਸਾਹਿਬ ਨੇ ਬਾਕੀ ਫੈਸਲਿਆਂ ਬਾਰੇ ਦੱਸਤਾ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਜੋ ਹੋਰ ਫੈਸਲੇ ਹੋਏ ਹੈ ਪਹਿਲਾਂ ਜੋ ਟੀਮਾ ਸਾਹਿਬ ਨੇ ਦੱਸਿਆ ਕਿ ਰੇਤ ਦਾ ਕੰਮ ਹੋ ਗਿਆ ਸੋ ਇਸ ਡੀ ਸੈਟਿੰਗ 'ਤੇ ਲੈ ਅਸੀਂ ਸਾਰਾ ਪ੍ਰੋਸੈਸ ਹੈ ਜਿਹੜਾ ਉਹ ਪੂਰਾ ਕਰਦੇ ਹਾਂ ਅਸੀਂ ਇਹਦੀ ਡੀਪੀਆਰ ਵੀ ਬਣਾ ਕੇ ਤੇ ਇਹਦੇ ਸੈਕਸ਼ਨ ਸਿਲੈਕਟ ਕੀਤੇ ਆ। ਕੁੱਲ 85 ਸਾਈਟਸ ਸਿਲੈਕਟ ਕੀਤੀਆਂ ਨੇ ਤੇ ਜਿਹਦੇ ਵਿੱਚੋਂ 28 ਜਿਹੜੀਆਂ ਸਾਈਟਸ ਨੇ ਉਹ ਵਿਆਸਦਰਾ ਦੇ ਵਿੱਚ ਨੇ। ਤੇ ਇਹਨਾਂ 85 ਸਾਈਟਸ ਨੂੰ ਅਸੀਂ ਨੇੜਲੇ ਪਿੰਖ ਦੇ ਵਿੱਚ ਛੇਤੀ ਇਹਨਾਂ ਨੂੰ ਟੈਂਡਰ ਲਾ ਕੇ ਇਥੇ ਡੀਸਰਟ ਕਰਵਾਉਣਾ ਚਾਹੁੰਦੇ ਆ। ਕਿ ਇਹ ਡੀ ਸੈਟਿੰਗ ਹੈ ਜਿਹੜੀ ਬਿਆਸ ਦਰਿਆ ਦੇ ਵਿੱਚ ਨਹੀਂ ਹੋਊਗੀ ਕਿਉਂਕਿ ਗਵਰਨਮੈਂਟ ਆਫ ਇੰਡੀਆ ਤੋਂ ਇਹਦੀ ਪ੍ਰਵਾਨਗੀ ਲੈਣੀ ਪੈਣੀ ਹੈ ਇਹ ਬਿਆਸ ਦਰਿਆ ਨੂੰ ਅ ਰਾਮਸਰ ਸਾਈਟ ਡਿਕਲੇਅਰ ਕਰਵਾ ਰੱਖਿਆ ਸੀ ਪਿਛਲੀ ਕਾਂਗਰਸ ਦੀ ਸਰਕਾਰ ਨੇ ਪਰ ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਪ੍ਰਵਾਨਗੀ ਵੀ ਲੈਣੀ ਹੈ ਤੇ 85 ਸਾਈਟਸ ਤੇ 190 190 ਕਰੋੜ ਕਿਊਬਿਕ ਫੁੱਟ ਹੈ ਜਿਹੜਾ ਉਹ ਅਸੀਂ ਡਿਸਾਈਡ ਕੀਤਾ ਕਿ ਇਹਦੇ ਚੋਂ ਇੰਨਾ ਜਿਹੜੀ ਰੇਤ ਹੈ ਉਹ ਨਿਕਲੂਗੀ ਤੇ ਇਹਦੇ ਨਾਲ 840 ਕਰੋੜ ਦੇ ਕਰੀਬ ਜਿਹੜੀ ਸਰਕਾਰ ਨੂੰ ਆਮਦਨ ਵੀ ਹੋਏਗੀ ਤੇ ਦੂਜਾ ਸਾਰੇ ਜਿਹੜੇ ਦਰਿਆ ਨੇ ਦਰਿਆਵਾਂਆਂ ਦੇ ਹਿੱਕਾਂ ਬਦਲ ਕੇ ਸਾਰਾ ਦਰਿਆਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਵੀ ਸਮੂਥਲੀ ਚੱਲ ਸਕੇਗਾ ਸੋ ਇਹ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲਾ ਕੀਤਾ ਗਿਆ ਤੇ ਦੂਜਾ ਜਿਹੜੇ ਦੇ ਹਾਈਕਲ ਜਿਹੜੇ ਟਰੱਕ ਬਾਹਰਲੇ ਸਟੇਟਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਮਿਨਰਲ ਲੈ ਕੇ ਆਉਂਦੇ ਸੀ ਪ੍ਰੋਸੈਸਡ ਔਰ ਅਨਪ੍ਰੋਸੈਸਡ ਸੋ ਉਹਦੇ ਲਈ ਸਾੰਨੇ ਜੋ ਇਸ ਦੇ ਵਿੱਚ ਰੂਲ ਹੈ 2013 ਦਾ ਮਾਈਨਰਲ ਮਿਨਰਲ ਰੂਲ 2013 ਦੇ ਨਿਯਮ 74 ਦੇ ਵਿੱਚ ਅਸੀਂ ਸਭ ਤਲਾਜ ਹੈ ਜਿਹੜੀ ਉਹ 12 ਤੇ 13 ਜੋੜ ਕੇ ਹੁਣੇ ਫੈਸਲਾ ਹੋਇਆ ਹੈ ਕਿ ਜਦੋਂ ਵੀ ਕੋਈ ਵਹੀਕਲ ਚੈੱਕ ਪੋਸਟ ਤੇ ਆਉਂਦਾ ਹੈ ਚੈੱਕ ਪੋਸਟਾਂ ਪੰਜਾਬ ਦੇ ਵਿੱਚ 47 ਚੈੱਕ ਪੋਸਟਾਂ ਨੇ ਤੇ ਚੈੱਕ ਪੋਸਟ ਤੇ ਆਉਂਦਾ ਤਾਂ ਉੱਥੇ ਕਨਫਰਮੇਸ਼ਨਰ ਸੀਟ ਹੈ ਜਿਹੜੀ ਉਹ ਜਿਸ ਸਮੇਂ ਮਿਲੇਗੀ ਵਹੀਕਲ ਨੂੰ ਤਾਂ ਉਸ ਦੇ ਨਾਲ ਜਿਹੜੀ ਫੀਸ ਉਸ ਤੋਂ ਵਸੂਲੀ ਜਾਏਗੀ ਇਸ ਦੇ ਨਾਲ ਜਿਹੜੇ ਵੀ ਟਰੱਕ ਬਾਹਰੋਂ ਆਣਗੇ ਉਹਨਾਂ ਨੂੰ ਬੜਾ ਸੌਖਾ ਰਹੇਗਾ ਕਿਤੇ ਕਿਸੇ ਕਿਸਮ ਦੀ ਦਿੱਕਤ ਨਹੀਂ ਆਏਗੀ ਟਰਾਂਸਪੇਰੈਂਟ ਢੰਗ ਦੇ ਨਾਲ ਇਹ ਸਾਰਾ ਕੰਮ ਹੋ ਜਾਏਗਾ ਤੇ ਇਸ ਦੇ ਜਿਹੜਾ ਚੈੱਕ ਪੁਆਇੰਟਾਂ ਨੇ ਉਹਨਾਂ ਦੀ ਐਫੀਸ਼ੀਐਂਸੀ ਵਧੇਗੀ ਰੱਖ-ਰਖਾਵ ਦਾ ਜਿਹੜਾ ਸਾਰਾ ਖਰਚਾ ਉਹ ਵੀ ਇਹਦੇ ਵਿੱਚ ਸਾਰਾ ਜਿਹੜਾ ਕੋ ਅਡਜਸਟ ਹੋ ਜਾਏਗਾ ਸੋ ਇਸ ਦੇ ਨਾਲ ਆਉਣ ਵਾਲੇ ਵਹੀਕਲ ਦੀ ਪਰੇਸ਼ਾਨੀ ਵੀ ਖਤਮ ਹੋਏਗੀ ਤੇ ਸਰਕਾਰ ਨੂੰ ਹੋਰ ਚੰਗੇ ਢੰਗ ਦੇ ਨਾਲ ਜੋ ਇਹ 12 ਜਿੰਨਾ ਵੀ ਮਿਲਣ ਲਾਉਂਦਾ ਲੀਗਲ ਤੌਰ ਤੇ ਇਹ ਉਹਦੇ ਲਈ ਸੀ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਕੀਤਾ ਗਿਆ। ਕਿਸੇ ਸਥਿ ਅੱਜ ਸਿਰਫ ਰੂਲ ਦੇ ਵਿੱਚ ਸੋਧ ਕੀਤੀ ਹੈ। ਫੇਸ ਜਿਹੜੇ ਡਿਸਾਈਡ ਹੈ ਉਹ ਬਾਅਦ ਦੇ ਵਿੱਚ ਕਰਾਂਗੇ। ਮੈਂ ਤੱਕ ਇਹ ਹੈ ਚੱਕ ਤੋਸਤਾਂ ਜਿੰਨੀਆਂ ਬਣੀਆਂ ਨੇ ਪਿਆਰਦਾ ਰਿਹਾ ਪ੍ਰੋਚਨ ਦਾ ਕਰ ਬਣੀਆਂ ਜਦੋਂ ਪਾਰ ਹੋਉਂਦੀ ਹੈ ਆਪਣੀ ਮਨਮਰਜ਼ੀ ਚੱਲਦੀ ਉਹਨੂੰ ਕਿਵੇਂ ਕਰਾਂਗੇ?